ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ।
ਨਾਂ ਦੱਸ।
ਮੈਂ ਬੰਨਿਆ।
ਅਸੀਂ ਬੰਨਿਆ, ਤੁਸੀਂ ਖਿੱਚ।
ਹੋਰ ਕਿੰਨੇ ਬੰਨਿਆ?
ਅਸੀਂ ਬੰਨਿਆ।
ਮੈਂ ਬੰਨਿਆ।
ਖਿੱਚੋ, ਖਿੱਚੋ, ਖਿੱਚੋ। ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ।
ਹਾਂ, ਕਰ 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 ਦੇ, ਵੀਡੀਓ ਕਾਲ ਕਰ ਦੇ।
ਬਾਅਦ ਵੀਡੀਓ ਕਾਲ ਕਰ ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਕਰ ਦੇ, ਕਰ ਦੇ।
ਬੋਲ ਨਾ, ਬੋਲ ਨਾ।
ਬੋਲਾਂਗੇ, ਅਸੀਂ ਬੋਲਾਂਗੇ, ਅਸੀਂ ਬੋਲਾਂਗੇ, ਅਸੀਂ ਬੋਲਾਂਗੇ, ਹਾਂ।
ਤਾਂ ਬੜੀ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਔਰਤ ਨੂੰ ਖੰਭੇ ਦੇ ਨਾਲ ਬੰਨੀ ਰੱਖਿਆ ਗਿਆ ਪੂਰੇ 4 ਘੰਟੇ। 4 ਘੰਟਿਆਂ ਤੋਂ ਵੱਧ ਇੱਕ ਔਰਤ ਨੂੰ ਜੋ ਹੈ ਉਹ ਖੰਭੇ ਨਾਲ ਬੰਨ੍ਹ ਕੇ ਰੱਖਿਆ ਗਿਆ ਤੇ ਪੂਰਾ ਪਿੰਡ ਜੋ ਆ ਉਹ ਵੇਖਦਾ ਰਿਹਾ, ਮੂਕ ਦਰਸ਼ਕ ਬਣਾ ਖੜਾ ਰਿਹਾ, ਪਰ ਉਸ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ। ਕੋਈ ਵੀ ਪਿੰਡ ਦਾ ਬੰਦਾ ਉੱਠ ਕੇ ਨਹੀਂ ਆਇਆ ਜਾਂ ਉਸਨੇ ਨਹੀਂ ਕਿਹਾ ਵੀ ਤੁਸੀਂ ਇਹ ਕੀ ਕਰ ਰਹੇ ਹੋ। ਤਾਂ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਾ ਕੇ ਉਸ ਔਰਤ ਨੂੰ ਜਿਹੜਾ ਖੰਭੇ ਦੇ ਨਾਲ ਉਹ ਖੋਲਿਆ ਜਾਂਦਾ ਹੈ। ਤਾਂ ਤੁਸੀਂ ਵੇਖੋ ਕਿੰਨੀ ਸ਼ਰਮਸਾਰ ਕਰਨ ਵਾਲੀ ਘਟਨਾ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਵਾਪਰੀ ਹੈ। ਪੰਜਾਬ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਇੱਕ ਔਰਤ ਨੂੰ ਜੋ ਹੈ 4 ਘੰਟੇ ਤੱਕ ਖੰਭੇ ਨਾਲ ਬੰਨ੍ਹ ਕੇ ਰੱਖਿਆ ਗਿਆ, ਰੱਸੀ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ ਤੇ ਪੂਰਾ ਪਿੰਡ ਖੜਾ ਦੇਖਦਾ ਰਿਹਾ, ਕੋਈ ਅੱਗੇ ਨਹੀਂ ਵਧਿਆ, ਕਿਸੇ ਨੇ ਸਵਾਲ ਨਹੀਂ ਕੀਤਾ ਕਿਉਂ ਬੰਨਿਆ, ਤਾਂ ਨਾ ਹੀ ਕਿਸੇ ਨੇ ਕੋਸ਼ਿਸ਼ ਕੀਤੀ ਕਿ ਇਸ ਨੂੰ ਛੁਡਾਇਆ ਜਾਵੇ। ਤਾਂ ਮਾਮਲਾ ਤੁਹਾਨੂੰ ਪੂਰਾ ਦੱਸਦਾ ਨੇ। ਦਰਅਸਲ ਜੇ ਉਹ ਔਰਤ ਤੁਸੀਂ ਦੇਖ ਰਹੇ ਹੋ ਖੰਭੇ ਦੇ ਨਾਲ ਬੰਨੀ ਹੋਈ ਹੈ, ਇਸ ਦਾ ਇਹੀ ਕਸੂਰ ਹੈ ਕਿ ਇਹ ਉਸ ਪੁੱਤ ਦੀ ਮਾਂ ਹੈ ਜਿਸ ਦੇ ਵੱਲੋਂ ਇੱਕ ਕੁੜੀ ਨੂੰ ਭਜਾ ਕੇ ਲੈ ਗਿਆ ਇਹਦਾ ਪੁੱਤ। ਪੂਰਾ ਮਾਮਲਾ ਇਹ ਹੈ ਕਿ ਜੋ ਔਰਤ ਬੰਨੀ ਹੋਈ ਹੈ, ਇਸ ਦਾ ਪੁੱਤ ਕਿਸੇ ਦੇ ਨੂੰਹ ਨੂੰ ਭਜਾ ਕੇ ਲੈ ਜਾਂਦਾ ਹੈ, ਬੱਚੇ ਵੀ ਹੈਗੇ ਨੇ ਉਸ ਔਰਤ ਦੇ। ਉਸ ਤੋਂ ਬਾਅਦ ਰੰਜਿਸ਼ ਜਿਹੜੀ ਹੈ ਉਹ ਮਾਂ ਦੇ ਨਾਲ ਕੱਢੀ ਗਈ। ਤਾਂ ਉਸ ਪਰਿਵਾਰ, ਜਿਸ ਪਰਿਵਾਰ ਦੀ ਨੂੰਹ ਸੀ, ਉਸ ਪਰਿਵਾਰ ਦੇ ਵੱਲੋਂ ਮੁੰਡੇ ਦੀ ਮਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਤੇ ਮੁੰਡੇ ਦੀ ਮਾਂ ਨੂੰ ਜੋ ਹੈ ਖੰਭੇ ਦੇ ਨਾਲ ਬੰਨਿਆ ਗਿਆ। ਉਸ ਤੋਂ ਬਾਅਦ 4 ਘੰਟਿਆਂ ਤੱਕ ਰੱਸੀ ਦੇ ਨਾਲ ਉਸ ਨੂੰ ਬੰਨ੍ਹ ਕੇ ਰੱਖਿਆ ਗਿਆ ਤੇ ਪੂਰਾ ਪਿੰਡ ਦੇਖ ਰਿਹਾ ਸੀਗਾ। ਤਾਂ ਕਿਸੇ ਨੇ ਅੱਗੇ ਆ ਕੇ ਨਹੀਂ ਕਿਹਾ ਵੀ ਇਹਦਾ ਕੋਈ ਕਸੂਰ ਨਹੀਂ ਹੈਗਾ, ਇਹਦੇ ਪੁੱਤ ਦਾ ਕਸੂਰ ਹੈ ਤੇ ਪੁੱਤ ਦੇ ਨਾਲ ਗੱਲ ਕਰੋ, ਮਾਂ ਦਾ ਕੀ ਕਸੂਰ ਹੈ? ਮਾਂ ਤਾਂ ਕੋਈ ਮਾੜੀ ਗੱਲ ਨਹੀਂ ਨਾ ਸਿਖਾਉਂਦੀ ਬੱਚਿਆਂ ਨੂੰ, ਤਾਂ ਮਾਂ ਦਾ ਇਸ ਦੇ ਵਿੱਚ ਕੀ ਕਸੂਰ ਹੈ? ਲੋਕਾਂ ਨੇ ਕਿਸੇ ਨੇ ਵੀ ਇਹ ਗੱਲ ਪੁੱਛਣ ਦੀ ਜਾਂ ਕਹਿਣ ਦੀ ਜਾਂ ਕੋਸ਼ਿਸ਼ ਹੀ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਪੁਲਿਸ ਤੱਕ ਇਹ ਪੂਰਾ ਮਾਮਲਾ ਪਹੁੰਚਦਾ, ਮੌਕੇ ਤੇ ਪੁਲਿਸ ਪਹੁੰਚਦੀ ਤੇ ਪੁਲਿਸ ਦੇ ਵੱਲੋਂ ਇਹ ਔਰਤ ਨੂੰ ਜਿਹੜਾ ਗਾ ਖਲਵਾਇਆ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਪਟਿਆਲਾ ਦੇ ਜਨਸੂਆ ਦੀ ਇਹ ਖਬਰ ਹੈ। ਪਟਿਆਲਾ ਦੇ ਜਨਸੂਆ, ਰਾਜਪੁਰਾ ਦੇ ਨਜ਼ਦੀਕ ਦੱਸਿਆ ਜਾ ਰਿਹਾ ਜਨਸੂਆ ਪਿੰਡ, ਉਥੋਂ ਦੀ ਇਹ ਖਬਰ ਹੈ। ਇਸ ਔਰਤ ਦਾ ਪੁੱਤ ਜਿਹੜਾ ਗਾ ਕਿਸੇ ਦੀ ਨੂੰਹ ਨੂੰ ਭਜਾ ਕੇ ਲੈ ਗਿਆ ਸੀ, ਜਿਹਦੇ ਬੱਚੇ ਵੀ ਦੱਸਿਆ ਜਾ ਰਿਹਾ ਕਿ ਦੋ ਬੱਚੇ ਨੇ, ਉਸ ਨੂੰ ਉਹ ਭਜਾ ਕੇ ਲੈ ਜਾਂਦਾ। ਉਸ ਤੋਂ ਬਾਅਦ ਉਸ ਪਰਿਵਾਰ ਦੇ ਵੱਲੋਂ ਉਸ ਦੇ ਮੁੰਡੇ ਦੀ ਜਿਹੜੀ ਹੈ ਮਾਂ ਨੂੰ ਖੰਭੇ ਦੇ ਨਾਲ ਬੰਨ੍ਹ ਲਿਆ ਗਿਆ। ਤਾਂ ਜਿਸ ਤੋਂ ਬਾਅਦ ਪੂਰਾ ਪਿੰਡ ਦੇਖਦਾ ਰਿਹਾ, ਪਰ ਕਿਸੇ ਨੇ ਕੋਈ ਸਵਾਲ ਨਹੀਂ ਕੀਤਾ, ਕਿਸੇ ਨੇ ਖੋਲ੍ਹਣ ਦੀ ਕੋਸ਼ਿਸ਼ ਜਾਂ ਕੋਈ ਖੁਲ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੌਕੇ ਤੇ ਪੁਲਿਸ ਪਹੁੰਚੀ ਤੇ ਪੁਲਿਸ ਦੇ ਵੱਲੋਂ ਫਿਰ ਉਸ ਨੂੰ ਆ ਕੇ ਜਿਹੜਾ ਗਾ ਖੁਲਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿੰਨੀਆਂ ਸ਼ਰਮਸਾਰ ਕਰ ਦੇਣ ਵਾਲੀ ਘਟਨਾ। ਇਸ ਔਰਤ ਦਾ ਕੀ ਕਸੂਰ ਹੈ? ਇਸ ਦਾ ਪੁੱਤ ਨੇ ਜੋ ਕੀਤਾ, ਪੁੱਤ ਨਾਲ ਗੱਲ ਕਰੋ, ਪੁੱਤ ਨੂੰ ਜਿਹੜੀ ਆ ਉਹਦੇ ਤੇ ਸਜ਼ਾ ਕਰਵਾਓ, ਤੁਸੀਂ ਥਾਣੇ 'ਚ ਜਾ ਕੇ ਦਰਖਾਸਤ ਦਿਓ, ਪੁਲਿਸ ਨੂੰ ਸ਼ਿਕਾਇਤ ਕਰੋ, ਪਰ ਇਹ ਤਾਂ ਕੋਈ ਰਾਹ ਨਹੀਂ ਹੋਇਆ ਕਿ ਉਸ ਦੀ ਮਾਂ ਨੂੰ ਜਾਂ ਉਸਦੇ ਪਰਿਵਾਰਕ ਮੈਂਬਰ ਦੇ ਨਾਲ ਤੁਸੀਂ ਅਜਿਹਾ ਵਰਤਾਰਾ ਕਰੋ, ਅਜਿਹਾ ਕੁਝ ਕਰੋ। ਤਾਂ ਤੁਸੀਂ ਵੇਖੋ ਤਸਵੀਰਾਂ, ਤਾਂ ਪੰਜਾਬ ਦੇ ਵਿੱਚ ਤਾਲਿਬਾਨੀ ਇੱਕ ਹਿਸਾਬ ਨਾਲ ਅਸੀਂ ਕਹਿ ਸਕਦੇ ਕਿ ਸਜ਼ਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਿੰਡ ਜਨਸੂਆ ਹੈ, ਰਾਜਪੁਰੇ ਦੇ ਨਜ਼ਦੀਕ ਆ ਪਿੰਡ ਜਨਸੂਆ, ਉੱਥੇ ਘਟਨਾ ਵਾਪਰੀ ਹੈ। ਇਸ ਜੋ ਔਰਤ ਬੰਨੀ ਹੋਈ ਹੈ, 4 ਘੰਟਿਆਂ ਤੋਂ ਵੱਧ ਬੰਨੀ ਰਹੀ ਤੇ ਇਸ ਦੇ ਪੁੱਤ ਨੇ ਜਿਹੜਾ ਗਾ ਕਿਸੇ ਦੀ ਨੂੰਹ ਭਜਾ ਕੇ ਲੈ ਗਿਆ, ਉਹ ਬੱਚੇ ਵੀ ਸੀਗੇ ਉਹਦੇ। ਉਸ ਤੋਂ ਬਾਅਦ ਸਜ਼ਾ ਜਿਹੜੀ ਉਸ ਦੀ ਮਾਂ ਨੂੰ ਦਿੱਤੀ ਗਈ ਹੈ।
ਅੱਛਾ।
ਕਿਹੜੇ ਪਿੰਡ ਦੇ ਹੋ?
ਜਨਸੂਆ ਪਿੰਡ ਦੇ।
ਇੱਕ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ, ਵੀਡੀਓ ਆ, ਉਹਦੇ ਬੰਨ੍ਹ ਕੇ ਕੁੱਟ ਰਿਹਾ, ਤੁਹਾਨੂੰ ਕੁੱਟ ਰਹੇ ਆ?
ਹਾਂਜੀ, ਮੈਨੂੰ ਹੀ ਕੁੱਟ ਰਹੇ ਨੇ ਜੀ।
ਕਿਉਂ ਕੁੱਟ ਰਹੇ ਆ ਜੀ?
ਦੇਖੋ, ਨਾ ਮੈਨੂੰ ਮੁੰਡੇ ਦਾ ਪਤਾ ਸੀ, ਨਾ ਕੁੜੀ ਦਾ ਪਤਾ ਸੀ, ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ। ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵੀ ਜਵਾਕਾਂ ਦਾ, ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ, ਤੇ ਮੈਂ ਉਹਨਾਂ ਦਾ ਪਤਾ ਲੈਣ ਆਈ ਸੀ, ਭਤੀਜੇ ਦਾ ਵੀ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਨੇ ਨਾ, ਮੈਂ ਉਹਦਾ ਪਤਾ ਲੈਣ ਆਈ ਸੀ। ਫਿਰ ਇਹ ਨਹੀਂ ਪਤਾ, ਮੈਂ ਚੌਕ 'ਚ ਜਾ ਰਹੀ ਸੀ, ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਵਾਲਾਂ ਤੋਂ ਫੜ ਕੇ, ਫਿਰ ਉਹਦੀ ਮਾਂ ਵੀ, ਸਾਰੇ ਮੁੰਡੇ ਵੀ, ਸਾਰਿਆਂ ਨੇ ਮੈਨੂੰ ਬੰਨ੍ਹਤਾ ਰੱਸੇ ਨਾਲ। ਫਿਰ ਮੇਰੇ ਕੱਪੜੇ ਕੁੱਪੜੇ ਵੀ ਫਾੜੇ ਨੇ, ਤੇਰੇ ਗਲੇ ਤੋਂ ਮੇਰਾ ਸਾਰਾ ਸੂਟ ਵੀ ਫਾੜਿਆ ਹੋਇਆ। ਤੇ ਬਾਕੀ ਪੁਲਿਸ ਆਈ ਸੀ, ਪਿੰਡ ਸਾਰਾ ਇਕੱਠਾ ਸੀ, 500-600 ਬੰਦਾ ਸੀ, ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ। ਫਿਰ ਪੁਲਿਸ ਵਾਲੇ ਆਏ ਦੋ ਮੁਕਲਬ, ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵੀ ਛੱਡ ਛੱਡ ਦਿਓ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਛੱਡਣਾ, ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ, ਵੀ ਕੱਪੜੇ ਉਤਾਰ ਕੇ ਇਹਨੂੰ ਸਾਰੇ ਪਿੰਡ 'ਚ ਘੁਮਾਉਣਾ।
ਕਿਉਂ, ਕੀ ਚੱਕਰ ਸੀ, ਮਤਲਬ ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ।
ਹਾਂ। ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ?
ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਹਜੇ ਤਾਂ, ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ। ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ, ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦੇ ਦਿੱਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਹਾਂ, ਤੁਹਾਡੇ ਨਾਲ ਹੀ ਲੱਭਣ ਜਾਂਦੀ ਹਾਂ, ਜਿੱਥੇ ਵੀ ਜਾਓਗੇ ਤੁਸੀਂ ਵੀ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ, ਉੱਥੇ ਮੈਨੂੰ ਬੰਨ੍ਹ ਕੇ ਖੜਾਤਾ। ਸਾਰੇ ਬੰਦੇ ਪਿੰਡ ਦੇ ਇਕੱਠੇ ਸੀ, ਕਿਸੇ ਨੇ ਨਹੀਂ ਛਡਾਇਆ। ਦੋ ਪੁਲਿਸ ਵਾਲੇ ਆਏ, ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ 'ਤੇ ਵੀ ਉਹਨਾਂ ਨੇ ਨਹੀਂ ਛੱਡਿਆ। ਫਿਰ ਬਾਅਦ 'ਚ ਗੱਡੀ ਲੇਡੀਜ਼ ਪੁਲਿਸ ਦੀ ਆਈ, ਫਿਰ ਉਹਨਾਂ ਨੇ ਮੈਨੂੰ ਛਡਾਇਆ, ਜਲਦੀ ਜਲਦੀ ਕਾਰ 'ਚ ਬਿਠਾਇਆ, ਫਿਰ ਚੌਂਕੀ ਲੈ ਗਏ। ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ, ਚੌਂਕੀ 'ਚ ਲਾਠੀ ਚਾਰਜ ਚੱਲੀ ਹੈ। ਬਾਕੀ ਉਹਨਾਂ 'ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ 'ਤੇ।
ਉਹ ਕੀ ਲਾਉਂਦੇ ਆ, ਕੀ ਕਹਿੰਦੇ ਆ ਉਹ?
ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੇਸ਼ ਕਰੋ, ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ।
ਕੀ ਮੁੰਡਾ ਤੁਹਾਡਾ ਉਹਨਾਂ ਦੀ ਕੁੜੀ ਨੂੰਹ ਭਜਾ ਲੈ ਗਿਆ, ਕੀ ਕਹਿੰਦੇ?
ਹਾਂ, ਉਹਨਾਂ ਦੀ ਨੂੰਹ ਭਜਾ ਕੇ ਲੈ ਗਿਆ ਮੁੰਡਾ।
ਉਹ ਵਿਆਹੀ ਹੋਈ ਸੀ?
ਉਹ ਵਿਆਹੀ ਸੀ, ਦੋ ਬੱਚਿਆਂ ਦੀ ਮਾਂ ਹੈ।
ਆਪਣਾ ਮੁੰਡਾ ਕੁਆਰਾ ਹੈ?
ਮੇਰਾ ਮੁੰਡਾ ਕੁਆਰਾ ਹੈ, 18ਵੇਂ ਸਾਲ 'ਚ ਹਜੇ ਹੁਣ ਲੱਗਿਆ।
ਤੇ ਕੀ ਕੰਮ ਕਰਦਾ ਉਹ?
ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ।
ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ?
ਨਹੀਂ, ਮੈਂ ਰਾਜਪੁਰੇ ਲੁਧਿਆਣਾ ਰਹਿ ਰਹੀ ਹਾਂ। ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣੇ ਹੀ ਰਹਿੰਦੀ ਹਾਂ।
ਅੱਛਾ, ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪਰਿਵਾਰ ਤੁਹਾਡੇ?
ਇੱਥੇ ਮੇਰੇ ਬੱਚੇ ਰਹਿ ਰਹੇ ਨੇ।
ਅੱਛਾ।
ਹਾਂ। ਇੱਕ
ਤੇ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ, ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਨਾਲ?
ਉਹਨਾਂ ਨੇ ਮੈਨੂੰ ਫੜ ਕੇ ਬੰਨ੍ਹ ਲਿਆ, ਕੱਪੜੇ ਕੁੱਪੜੇ ਮੇਰੇ ਫਾੜੇ ਨੇ ਬਹੁਤ ਜ਼ਿਆਦਾ।
ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ। ਦੇਖੋ, ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ, ਸਾਰਾ ਰੱਸੇ ਨਾਲ ਮੈਨੂੰ ਬੰਨ੍ਹਤਾ, ਸਾਰੇ ਪਿੰਡ ਦੇ ਗਵਾਹ ਹੈ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਮਿਲਿਆ ਜਾਏ ਮੈਨੂੰ, ਜੋ ਵੀ ਹੈ, ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਹੈ, ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ।
ਹੂੰ। ਹੂੰ।
ਹੁਣ ਆਪ ਹੀ ਜ਼ਿੰਮੇਵਾਰ ਨੇ, ਮੁੰਡਾ ਆਪਣੇ ਆਪ ਲੱਭਣ ਨਾ ਲੱਭਣ, ਮੇਰਾ ਕੋਈ ਉਹ ਨਹੀਂ।
ਨਹੀਂ, ਜੇ ਮੁੰਡੇ ਨੇ ਕੀਤਾ ਫਿਰ ਇਵੇਂ ਸਰੇਆਮ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਬੰਨ੍ਹ ਤਿਆ, ਕੱਪੜੇ ਫਾੜਤੇ, ਬੇਇੱਜ਼ਤੀ ਕੀਤੀ, ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਜੀ?
ਹਾਂਜੀ। ਪੁਲਿਸ ਆਈ ਸੀ। ਪਹਿਲਾਂ ਦੋ ਮੁਲਾਜ਼ਮ ਆਏ ਸੀ, ਉਹਨਾਂ ਦੇ ਕਹਿਣੇ ਤੋਂ ਉਹਨਾਂ ਨੇ ਨਹੀਂ ਛੱਡਿਆ।
ਹਾਂ।
ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ, ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ।
ਫਿਰ ਤੁਹਾਨੂੰ ਇੱਥੇ ਦਾਖਲ ਕਰਾਇਆ?
ਹਾਂਜੀ, ਦਾਖਲ ਕਰਾਇਆ।
ਹੁਣ ਇੱਥੋਂ ਤੁਹਾਨੂੰ ਪਟਿਆਲੇ ਰੈਫਰ ਕਰ ਰਹੇ ਨੇ? ਚੋਟਾਂ ਜ਼ਿਆਦਾ ਲੱਗੀਆਂ ਤੁਹਾਨੂੰ?
ਹਾਂਜੀ। ਚੋਟਾਂ ਲੱਗੀਆਂ ਨੇ ਮੈਨੂੰ, ਗੁੰਮ ਚੋਟਾਂ ਬਹੁਤ ਜ਼ਿਆਦਾ ਲੱਗੀਆਂ ਨੇ। ਦੇਖੋ, ਰੱਸੇ ਬੰਨੇ ਨੇ ਮੇਰੇ ਬਾਹਾਂ ਤੇ, ਸਾਰੇ ਨਿਸ਼ਾਨ ਨੇ, ਇਹ ਦੇਖੋ।
ਹੂੰ। ਠੀਕ ਹੈ।
ਹਾਂ।